ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣਾਂ ਦੇ ਲਈ ਵੋਟਾਂ ਦੀ ਗਿਣਤੀ 23 ਜੂਨ ਨੂੰ ਸਵੇਰੇ 7 ਵਜੇ ਸ਼ੁਰੂ ਹੋ ਜਾਏਗੀ। ਰੁਝਾਨ ਸਵੇਰੇ 9 ਵਜੇ ਤੋਂ ਆਉਣੇ ਸ਼ੁਰੂ ਹੋ ਜਾਣਗੇ। ਗਿਣਤੀ ਕੁੱਲ 14 ਦੌਰਾਂ ਵਿੱਚ ਕੀਤੀ ਜਾਏਗੀ। ਸੂਤਰਾਂ ਦੇ ਮੁਤਾਬਿਕ ਗਿਣਤੀ ਦੇ ਲਈ ਕੁੱਲ 5 ਤੋਂ 7 ਟੇਬਲ ਲਗਾਏ ਜਾ ਰਹੇ ਨੇ। ਖਾਲਸਾ ਕਾਲਜ ਫਾਰ ਵੂਮਨ ਵਿਖੇ ਪ੍ਰਸ਼ਾਸਨ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ। ਗੁਰਪ੍ਰੀਤ ਗੋਗੀ ਤੋਂ ਬਾਅਦ ਹੁਣ ਹਲਕਾ ਪੱਛਮੀ ਨੂੰ ਕੱਲ੍ਹ ਨਵਾਂ ਵਿਧਾਇਕ ਮਿਲਣ ਜਾ ਰਿਹਾ। ਇਸ ਵਾਰ VOTING ਦੀ ਗੱਲ ਕਰੀਏ ਤਾਂ 194 ਬੂਥਾਂ ਵਿੱਚੋਂ 123 ਅਜਿਹੇ ਸੀ ਜਿੱਥੇ ਔਰਤਾਂ ਦੀ VOTING 50% ਤੋਂ ਘੱਟ ਸੀ। ਹਲਕਾ ਪੱਛਮੀ ਵਿੱਚ ਸਿਰਫ 8 ਅਜਿਹੇ ਬੂਥ ਜਿੱਥੇ ਔਰਤਾਂ ਨੇ ਮਰਦਾਂ ਨੂੰ ਪਛਾੜਿਆ। ਬੀਤੇ ਦਿਨ ਜ਼ਿਲ੍ਹਾ ਚੋਣ ਅਧਿਕਾਰੀ ਹਿਮਾਂਸ਼ੂ ਜੈਨ ਨੇ ਕਿਹਾ ਸੀ ਕਿ ਵੋਟਾਂ ਦੀ ਗਿਣਤੀ ਸ਼ਾਂਤੀਪੂਰਵਕ ਅਤੇ ਸੁਰੱਖਿਅਤ ਢੰਗ ਦੇ ਨਾਲ ਕਰਵਾਉਣ ਦੇ ਲਈ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ। ਉਹਨਾਂ ਨੇ ਕਿਹਾ ਕਿ ਪੋਸਟਲ ਬੈਲਟ ਅਤੇ EVM ਦੀ ਗਿਣਤੀ ਚੋਣ ਨਿਰੀਖਕਾਂ ਦੀ ਉਮੀਦਵਾਰਾਂ ਅਤੇ ਉਹਨਾਂ ਦੇ ਅਧਿਕਾਰਤ ਪ੍ਰਤੀਨਿਧੀਆਂ ਦੀ ਮੌਜੂਦਗੀ ਵਿੱਚ ਕੀਤੀ ਜਾਏਗੀ। ਗਿਣਤੀ ਕੇਂਦਰਾਂ ਤੇ ਅਰਧ ਸੈਨਿਕ ਬਲ ਤਾਇਨਾਤ ਕਰ ਦਿੱਤੇ ਗਏ ਨੇ ਤੇ ਹਰ ਗਤੀਵਿਧੀ ਤੇ CCTV ਕੈਮਰਿਆਂ ਰਾਹੀਂ ਨਜ਼ਰ ਰੱਖੀ ਜਾ ਰਹੀ ਹੈ। EVM ਅਤੇ VVPAT ਮਸ਼ੀਨਾਂ ਦੀ ਸੁਰੱਖਿਆ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਜੈਨ ਨੇ ਕਿਹਾ ਸੀ ਕਿ ਗਿਣਤੀ ਕੇਂਦਰਾਂ ਵਿੱਚ ਸਿਰਫ ਅਧਿਕਾਰਤ ਲੋਕਾਂ ਨੂੰ ਹੀ ਦਾਖਲ ਹੋਣ ਦਿੱਤਾ ਜਾਏਗਾ ਤੇ ਜਿੱਦਾਂ ਕਿ ਉਮੀਦਵਾਰ, ਉਹਨਾਂ ਦੇ ਪ੍ਰਤੀਨਿਧੀ, ਮੀਡੀਆ ਕਰਮਚਾਰੀ ਤੇ ਚੋਣ ਕਮਿਸ਼ਨ ਦੁਆਰਾ ਅਧਿਕਾਰਿਤ ਵਿਅਕਤੀ ਜਿਨ੍ਹਾਂ ਕੋਲ ਵੈਧ ਪਛਾਣ ਪੱਤਰ ਹੋਵੇ। ਉਮੀਦ ਹੈ ਕਿ ਸਵੇਰੇ 11 ਤੋਂ 12 ਵਜੇ ਤੱਕ ਚੋਣ ਨਤੀਜਾ ਸਪਸ਼ਟ ਹੋ ਜਾਵੇਗਾ ਅਤੇ ਨਵੇਂ ਵਿਧਾਇਕ ਦਾ ਨਾਮ ਵੀ ਸਾਹਮਣੇ ਆ ਜਾਏਗਾ। ਭਾਜਪਾ ਦੇ ਬੁਲਾਰੇ ਐਡਵੋਕੇਟ ਸੌਰਵ ਕਪੂਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ। ਸੌਰਵ ਜੀ, ਬਹੁਤ ਬਹੁਤ ਸਵਾਗਤ ਤੁਹਾਡਾ News State Punjab Haryana Himachal ਤੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ ਸੌਰਵ ਜੀ, ਕੀ ਲੱਗਦਾ ਹੈ ਜੀਵਨ ਗੁਪਤਾ ਕਿੰਨੇ ਪ੍ਰਤੀਸ਼ਤ ਵੋਟਾਂ ਹਾਸਲ ਕਰ ਪਾਉਣਗੇ?
ਦੇਖੋ ਜੀ, ਜਿਸ ਤਰੀਕੇ ਨਾਲ 19 ਤਰੀਕ ਨੂੰ ਵੋਟਾਂ ਪਈਆਂ, ਤੋਂ ਬੀਜੇਪੀ ਵੱਲ ਪੂਰਾ ਲੋਕਾਂ ਦਾ ਸਮਰਥਨ, ਪਿਆਰ, ਸਾਰਾ ਕੁਝ ਦੇਖਣ ਨੂੰ ਮਿਲਿਆ ਹੈ। ਉਸ ਦਿਨ ਬੀਜੇਪੀ ਦੇ ਬੂਥ ਔਰ ਆਮ ਆਦਮੀ ਪਾਰਟੀ ਦੇ ਬੂਥ ਔਰ ਕਾਂਗਰਸ ਦੇ ਬੂਥ, ਸਭ ਕੁਝ ਮੀਡੀਆ ਨੇ ਕਵਰ ਕੀਤਾ ਹੈ ਤੇ ਉਹ ਤੋਂ ਹੀ ਕਲੀਅਰ ਹੋ ਜਾਂਦਾ ਹੈ ਕਿ ਬੀਜੇਪੀ ਦਾ ਲੋਕਾਂ ਨੂੰ ਕੱਲ ਕਿੰਨਾ ਵੱਡਾ ਸਮਰਥਨ ਮਿਲਣ ਜਾ ਰਿਹਾ ਹੈ।
ਤੇ ਇਹ ਸੌਰਵ ਜੀ ਵੱਡੀ ਗੱਲ ਹੋਏਗੀ ਜੇ ਜੀਵਨ ਗੁਪਤਾ ਚੋਣ ਜਿੱਤ ਜਾਂਦੇ ਨੇ ਤੇ ਇੱਕ ਸੀਟ ਜਿਹੜੀ ਉਹ ਭਾਜਪਾ ਦੇ ਖੇਮੇ 'ਚ ਜ਼ਰੂਰ ਆਏਗੀ, ਲੇਕਿਨ ਫੈਕਟਰਸ ਮੈਂ ਪੁੱਛਣਾ ਚਾਹਾਂਗੀ, ਕਿਹੜੇ ਉਹ ਫੈਕਟਰਸ ਤੁਹਾਨੂੰ ਲੱਗਦੇ ਨੇ ਕਿ ਜਨਤਾ ਨੇ ਜੀਵਨ ਗੁਪਤਾ ਤੇ ਆਪਣਾ ਭਰੋਸਾ ਜਤਾਇਆ ਹੋਵੇਗਾ?
ਦੇਖੋ, ਲੋਕਾਂ ਨੇ 3.5 ਸਾਲ ਦਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਫੇਲ ਲਾਅ ਐਂਡ ਆਰਡਰ, ਹਰ ਤਰੀਕੇ ਦੀ ਫੇਲ, 1000 ਰੁਪਈਆ ਜਿਹੜਾ ਮਹਿਲਾਵਾਂ ਨੂੰ ਮਿਲਣਾ ਸੀਗਾ, ਮਾਤਾਵਾਂ ਭੈਣਾਂ ਨੂੰ ਮਿਲਣਾ ਸੀ, ਉਹ ਨਹੀਂ ਮਿਲਿਆ। ਠੀਕ ਉਸੇ ਤਰੀਕੇ ਨਾਲ ਆਸ਼ੂ ਦਾ ਜਿੱਦਾਂ ਭ੍ਰਸ਼ਟਾਚਾਰ ਦਾ ਵਿੱਚ ਬਾਰ-ਬਾਰ ਨਾਮ ਆਇਆ, ਸਜ਼ਾ ਵੀ ਕੱਟ ਕੇ ਆਏ। ਉਹ ਲੋਕਾਂ ਨੂੰ ਇੱਕ ਐਸੀ ਆਪਸ਼ਨ ਚਾਹੀਦੀ ਸੀਗੀ ਕਿ ਜਿਹਦੇ ਤੇ ਡਿਵੈਲਪਮੈਂਟ ਦਾ ਵਿਸ਼ਵਾਸ ਕੀਤਾ ਜਾ ਸਕਦਾ ਹੈ। ਉਹ ਲੋਕਾਂ ਨੂੰ ਜੀਵਨ ਗੁਪਤਾ ਦੇ ਵਿੱਚ ਦਿਖੀ ਹੈ। ਉਹ ਸਾਨੂੰ ਸਾਰਿਆਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਜੀਵਨ ਗੁਪਤਾ ਜੀ ਨੂੰ ਵੋਟਾਂ ਰਾਹੀਂ ਬਹੁਤ ਪਿਆਰ ਦਿੱਤਾ ਹੈ ਔਰ ਉਹ ਨੰਬਰ 1 ਕੱਲ ਦੇ ਨਤੀਜਿਆਂ 'ਚ ਰਹਿਣ ਵਾਲੇ ਨੇ।
ਬਿਲਕੁਲ ਸੌਰਵ ਜੀ, ਲੇਕਿਨ VOTING percentage ਦੀ ਗੱਲ ਕਰੀਏ ਤੇ ਬਹੁਤਾ ਰੁਝਾਨ ਕੁਝ ਲੋਕਾਂ ਦਾ ਇਸ ਵਾਰ ਨਜ਼ਰ ਨਹੀਂ ਆਇਆ, ਲਗਭਗ 50% ਦੇ ਕਰੀਬ VOTING ਰਹੀ ਹੈ, ਤੇ ਇਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਸਾਡੇ ਵੱਲੋਂ ਤਾਂ ਭਾਜਪਾ ਦੇ ਇੱਕ ਇੱਕ ਵੋਟਰ ਵੱਲੋਂ ਅਪੀਲ ਰਹੀ ਹੈ ਕਿ ਮੈਕਸਿਮਮ ਵੋਟ ਪਾਣ ਲੋਕ ਜਾਣ, ਪਰ ਉਸ ਦਿਨ ਗਰਮੀ ਦਾ ਇੱਕ ਮਾਹੌਲ ਔਰ ਲੋਕ ਜਿਹੜੀ ਛੁੱਟੀ ਸੀਗੀ ਨਾ, ਉਹ ਪੂਰੇ ਇੱਕ ਵੈਸਟ ਹਲਕੇ ਸੀਗੀ, ਲੋਕਾਂ ਦੀ ਫੈਕਟਰੀਆਂ, ਜਿਹੜਾ ਕੰਮ ਦਾ ਸਿਲਸਿਲਾ ਹੈ ਉਹ ਸਭ ਖੁੱਲਾ ਹੋਇਆ ਸੀਗਾ। ਲੋਕ ਔਰ ਛੁੱਟੀਆਂ ਦੇ ਮਾਹੌਲ ਕਰਕੇ ਲੋਕ ਬਾਹਰ ਵੀ ਗਏ ਹੋਏ ਸੀਗੇ। ਸੋ ਇੱਕ ਵੱਡਾ ਕਾਰਨ ਇਹ ਲੱਗਦਾ ਹੈ ਕਿ ਲੋਕ ਛੁੱਟੀਆਂ ਦੇ ਦੌਰਾਨ ਬਾਹਰ ਹੋਣ ਕਰਕੇ ਔਰ ਇੱਕ ਗਰਮੀ ਦਾ ਵੱਡਾ ਤਾਪਮਾਨ ਹੋਣ ਕਰਕੇ ਲੋਕ ਵੋਟ ਪਾਉਣ ਨਹੀਂ ਆ ਪਾਏ।
ਬਿਲਕੁਲ।
ਇਸ ਕਾਰਨ VOTING ਜਿਹੜੀ ਪਰਸੈਂਟੇਜ ਹੈ ਉਹ ਘਟੀ ਹੈ, ਪਰ ਜਿੰਨੀ ਵੀ ਪਈ ਹੈ, ਅਸੀਂ ਸਮਝਦੇ ਭਾਜਪਾ ਦਾ ਕੈਡਰ ਜਿਹੜਾ ਹੈ ਉਹ ਕਾਰਜਕਰਤਾ ਹਮੇਸ਼ਾ ਤਿਆਰ ਰਹਿੰਦਾ, ਨੇਸ਼ਨ ਫਸਟ VOTING must ਦੀ ਗੱਲ ਕਰਦਾ ਹੈ। ਉਹ ਕਾਰਜਕਰਤਾਵਾਂ ਨੇ ਔਰ ਵੋਟਰਾਂ ਨੇ ਵੋਟ ਬੀਜੇਪੀ ਦੇ ਹੱਕ ਦੇ ਵਿੱਚ ਪਾਈ ਹੈ।
ਜੀ, ਇਹ ਤਾਂ ਕੱਲ ਤਸਵੀਰ 11-12 ਵਜੇ ਤੱਕ ਜ਼ਰੂਰ ਸਾਫ਼ ਹੋ ਜਾਏਗੀ, ਲੇਕਿਨ ਜੇ ਭਾਜਪਾ ਦੀ ਗੱਲ ਕਰੀਏ ਔਰ ਲੁਧਿਆਣਾ ਵੈਸਟ ਸੀਟ ਤੋਂ ਸੰਜੀਵ ਅਰੋੜਾ ਨੂੰ ਤਾਂ ਕਰਕੇ ਉਤਾਰਿਆ ਗਿਆ, ਭਾਜਪਾ ਵਾਲੇ ਕਹਿੰਦੇ ਨੇ ਕਿ ਜੇ ਸੰਜੀਵ ਅਰੋੜਾ ਜਿੱਤ ਜਾਂਦੇ ਨੇ ਤਾਂ ਅਰਵਿੰਦ ਕੇਜਰੀਵਾਲ ਆਪਣੀ ਰਾਜਨੀਤੀ ਦਾ ਰਾਹ ਸਿੱਧਾ ਕਰਨ ਦੇ ਲਈ ਇਹ ਉਹਨਾਂ ਨੇ ਸੰਜੀਵ ਅਰੋੜਾ ਜੀ ਨੂੰ ਮੈਦਾਨ 'ਚ ਉਤਾਰਿਆ।
ਬਿਲਕੁਲ ਬਿਲਕੁਲ ਜੀ, ਇਹ ਤਾਂ ਕਲੀਅਰ ਹੀ ਹੈ, ਇਹ ਤਾਂ ਜਗ ਜ਼ਾਹਿਰ ਹੈ। ਹੋਰ ਕੋਈ ਰਾਜ ਸਭਾ ਮੈਂਬਰ ਇਹਨਾਂ ਨੂੰ ਸੀਟ ਖਾਲੀ ਕਰਨ ਦੇ ਮੂਡ ਦੇ ਵਿੱਚ ਹੀ ਨਹੀਂ ਹੈ, ਕਿਉਂਕਿ ਇੱਕ ਪਾਸੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਚਾਂਸਲਰ ਨੇ, ਦੂਸਰੇ ਪਾਸੇ ਸੰਤ ਸੀਂਚੇਵਾਲ ਜੀ ਨੇ, ਹੋਰ ਰਾਘਵ ਚੱਢਾ, ਉਹ ਲੋਕ ਤਿਆਰ ਹੀ ਨਹੀਂ ਹੈ। ਉਹ ਕਹਿੰਦੇ ਮੈਂ ਕਿਉਂ? ਉਹ ਇੱਕ ਜਿਹੜਾ ਗੋਗੀ ਜੀ ਦੇ ਦੇਹਾਂਤ ਤੋਂ ਬਾਅਦ ਇੱਕ ਆਪਸ਼ਨ ਇਹਨਾਂ ਨੂੰ ਆ ਮਿਲਦਾ ਕਿ ਕਿਸੇ ਤਰੀਕੇ ਨਾਲ ਸੰਜੀਵ ਅਰੋੜਾ ਨੂੰ ਐਮਐਲਏ ਲੜਾ ਕੇ ਔਰ ਉਹਨਾਂ ਦੀ ਸੀਟ ਖਾਲੀ ਕੀਤੀ ਜਾਵੇ, ਪਰ ਕੱਲ ਦੇ ਨਤੀਜਿਆਂ 'ਚ ਕਲੀਅਰ ਹੋ ਜਾਣਾ ਹੈ ਕਿ ਸੰਜੀਵ ਅਰੋੜਾ ਜੀ ਦੁਬਾਰਾ ਰਾਜ ਸਭਾ ਮੈਂਬਰ ਰਹਿਣਗੇ। ਕੇਜਰੀਵਾਲ ਜੀ ਦਾ ਜਿਹੜਾ ਸੁਪਨਾ ਹੈ, ਇਹ ਸੁਪਨਾ ਹੀ ਰਹਿ ਜਾਏਗਾ।
ਤੇ ਜਿਸ ਤਰੀਕੇ ਦੇ ਨਾਲ ਕੱਲ ਨਤੀਜੇ ਆਉਣੇ ਨੇ, 11-12 ਵਜੇ ਤੱਕ ਤਸਵੀਰ ਪੂਰੀ ਤਰ੍ਹਾਂ ਸਾਫ਼ ਹੋ ਜਾਏਗੀ। ਤੁਸੀਂ ਕਹਿ ਰਹੇ ਹੋ ਕਿ ਜੀਵਨ ਗੁਪਤਾ ਜੀ ਜ਼ਰੂਰ ਜਿੱਤਣਗੇ ਤੇ ਖਾਤਾ ਭਾਜਪਾ ਦਾ ਪੰਜਾਬ 'ਚ ਖੁੱਲੇਗਾ ਜੀਵਨ ਗੁਪਤਾ ਜੀ ਦੇ ਰਾਹੀਂ, ਪਰ ਜੇ ਤਸਵੀਰ ਇਸ ਦੇ ਉਲਟ ਹੋਈ ਤਾਂ ਕੀ ਕਾਰਨ ਮੰਨੋਗੇ?
ਨਹੀਂ, ਕਾਰਨ ਤਾਂ ਦੇਖੋ ਜੀ ਕੋਈ ਐਸਾ ਸਾਨੂੰ ਤਾਂ ਦੇਖੋ ਅਸੀਂ ਪੂਰੇ ਸ਼ੋਰ ਹੈ। ਹੁਣ ਵੀ ਸਾਡੀ ਮੀਟਿੰਗ ਸੀ ਕਿ ਜਿੰਨੇ ਕਾਊਂਟਿੰਗ ਏਜੰਟ ਹੈ, ਅਸੀਂ ਸਭ ਲੋਕ ਕੱਲ ਦੇ ਜਿਹੜੀ ਟੀਮ ਅੰਦਰ ਬੈਠੇਗੀ ਔਰ ਜਿਹੜੇ ਲੋਕ ਬਾਹਰ ਉਤਸ਼ਾਹ ਵਧਾਉਣਗੇ। ਸਾਨੂੰ ਤਾਂ ਪੂਰਾ ਯਕੀਨ ਹੈ ਕਿ ਜਿਹੜਾ VOTING percentage ਹੈ, VOTING ਜਿੰਨੀ ਵੀ ਹੋਈ ਹੈ, ਉਹ ਜੀਵਨ ਗੁਪਤਾ ਜੀ ਦੇ ਹੱਕ 'ਚ ਹੋਈ ਹੈ। ਬਾਕੀ ਰਿਜ਼ਲਟ ਜੋ ਵੀ ਰਹਿਣ, ਉਹ ਬਾਅਦ 'ਚ ਉਹਦਾ ਐਨਾਲਾਈਸਿਸ ਕਰਾਂਗੇ, ਉਹਦੀ ਸਮੀਖਿਆ ਬਾਅਦ 'ਚੋਂ ਕਰਾਂਗੇ, ਪਰ ਸਾਨੂੰ ਪੂਰਾ ਯਕੀਨ ਹੈ ਤਾਂ ਜੀਵਨ ਗੁਪਤਾ ਜੀ ਨੰਬਰ 1 ਰਹਿਣ ਵਾਲੇ ਨੇ।